ਯੁੱਧ ਨਸ਼ਿਆਂ ਵਿਰੁੱਧ, ਇਹ ਨਾਮ ਹੈ ਪੰਜਾਬ ਅੰਦਰ ਵੱਡਾ ਦੈਂਤ ਬਣ ਚੁੱਕੀ ਨਸ਼ਿਆਂ ਦੀ ਸਮੱਸਿਆ ਖਿਲਾਫ ਸ਼ੁਰੂ ਕੀਤੀ ਗਈ ਨਵੀਂ ਮੁਹਿੰਮ ਦਾ। ਇੱਕ ਪਾਸੇ ਜੰਗੀ ਪੱਧਰ ਉੱਤੇ ਨਸ਼ਿਆਂ ਖਿਲਾਫ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਦੂਜੇ ਪਾਸੇ ਨਸ਼ਿਆਂ ਦਾ ਇਹੋ ਦੈਂਤ ਹੋਰ ਜਾਨਾਂ ਲੈ ਰਿਹਾ ਹੈ। ਇਸ ਤਰ੍ਹਾਂ ਮੁਹਿੰਮ ਵੀ ਜਾਰੀ ਹੈ ਅਤੇ ਨਸ਼ਿਆਂ ਨਾਲ ਮੌਤਾਂ ਦਾ ਸਿਲਸਿਲਾ ਵੀ। ਅੱਜ ਸਵੇਰ ਸਮੇਂ ਜਗਰਾਉਂ ਵਿੱਚ ਇੱਕ ਨੌਜਵਾਨ ਨਸ਼ੇ ਦਾ ਟੀਕਾ ਲਾਉਂਦਾ ਥਾਂ ਉੱਤੇ ਹੀ ਪੂਰਾ ਹੋ ਗਿਆ। ਹਾਲਾਂਕਿ ਤਿੰਨ ਦਿਨ ਤੋਂ ਵੱਡੀ ਪੱਧਰ ਉੱਤੇ ਪੂਰੇ ਪੰਜਾਬ ਵਾਂਗ ਜਗਰਾਉਂ ਵਿੱਚ ਵੀ ਨਸ਼ੇ ਦੀ ਭਾਲ ਵਿੱਚ ਘਰ ਘਰ ਤਲਾਸ਼ੀ ਹੋਈ। ਨਸ਼ਾ ਵੇਚਣ ਵਾਲਿਆਂ ਨੂੰ ਤਾੜਨਾ ਕਰਨ ਦੇ ਨਾਲ ਨਾਲ ਨਸ਼ਾ ਤਸਕਰਾਂ ਦਾ ਘਰ ਢਾਹ ਕੇ ਦਬਾਅ ਵਧਾਉਣ ਦਾ ਵੀ ਯਤਨ ਹੋਇਆ। ਵੈਸੇ ਇਸ ਮੁਹਿੰਮ ਉੱਤੇ ਸਵਾਲ ਵੀ ਉੱਠਣ ਲੱਗੇ ਨੇ, ਜਿਸ ਦੀ ਗੱਲ ਅੱਗੇ ਜਾ ਕੇ ਵੀਡੀਓ ਵਿੱਚ ਕਰਾਂਗੇ। ਨਸ਼ਾ ਤਸਕਰਾਂ ਦੇ ਘਰ ਢਾਉਣ, ਨਸ਼ਾ ਜਾਂ ਪੰਜਾਬ ਛੱਡ ਜਾਣ ਦੀ ਧਮਕੀ, ਇਸ ਤੋਂ ਵੀ ਅੱਗੇ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਸ਼ਨਾਖਤ ਕਰਕੇ ਮਿਲਦੀਆਂ ਸਰਕਾਰੀ ਸਹੂਲਤਾਂ ਬੰਦ ਕਰਨ ਦੀ ਤਿਆਰੀ ਵਿੱਢੀ ਗਈ ਹੈ। ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਉੱਤੇ ਦਬਾਅ ਲਈ ਜ਼ਿੰਮੇਵਾਰੀ ਫਿਕਸ ਕਰਕੇ ਕਾਰਵਾਈ ਦੀ ਚੇਤਾਵਨੀ ਪਹਿਲਾਂ ਹੀ ਸਰਕਾਰ ਦੇ ਚੁੱਕੀ ਹੈ। ਫਿਰ ਵੀ ਇਹ ਨੌਜਵਾਨ ਜਗਰਾਉਂ ਦੇ ਰਾਏਕੋਟ ਰੋਡ ਉੱਤੇ ਸਰਕਾਰੀ ਸਾਇੰਸ ਕਾਲਜ ਨੇੜੇ ਖੂਹ ਵਾਲੇ ਇੱਕ ਪੁਰਾਣੇ ਕਮਰੇ ਵਿੱਚ ਮ੍ਰਿਤਕ ਮਿਲਿਆ। ਸਿਰਿੰਜ ਵੀ ਉਸ ਦੀ ਸੱਜੀ ਬਾਂਹ ਵਿੱਚ ਪਈ ਸੀ, ਜਿਸ ਵਿੱਚ ਥੋੜ੍ਹਾ ਜਿਹਾ ਖੂਨ ਵੀ ਲੱਗਿਆ ਹੋਇਆ ਸੀ। ਸਮਝਿਆ ਜਾ ਰਿਹਾ ਹੈ ਕਿ ਨਸ਼ੇ ਦੀ ਤੋੜ ਲੱਗਣ ਉੱਤੇ ਉਸਨੇ ਰਾਏਕੋਟ ਰੋਡ ਉੱਤੇ ਹੀ ਨਸ਼ਾ ਵੇਚਣ ਲਈ ਬਦਨਾਮ ਮੁਹੱਲੇ ਵਿੱਚੋਂ ਨਸ਼ਾ ਖਰੀਦ ਕੇ ਇਸ ਖਾਲੀ ਥਾਂ ਉੱਤੇ ਆ ਕੇ ਨਸ਼ੇ ਦੀ ਪੂਰਤੀ ਦੀ ਕੋਸ਼ਿਸ਼ ਕੀਤੀ ਹੋਏਗੀ, ਪਰ ਓਵਰਡੋਜ਼ ਨਾਲ ਉੱਥੇ ਹੀ ਢੇਰ ਹੋ ਗਿਆ। ਇਸ ਥਾਂ ਦੇ ਆਲੇ ਦੁਆਲੇ ਪਿਛਲੇ ਕੁਝ ਸਮੇਂ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਹੋਈ ਇਹ ਤੀਜੀ ਮੌਤ ਹੈ। ਸਵਾਲ ਇਹ ਹੈ ਕਿ ਯੁੱਧ ਵਾਂਗ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਤਿੰਨ ਦਿਨਾਂ ਤੋਂ ਲੜ ਰਹੀ ਹੈ, ਫਿਰ ਵੀ ਨਸ਼ਾ ਕਿਵੇਂ ਵੇਚਿਆ ਜਾ ਰਿਹਾ ਹੈ ਅਤੇ ਕਿੱਥੋਂ ਆ ਰਿਹਾ ਹੈ? ਨਸ਼ੇ ਦੇ ਖਾਤਮੇ ਲਈ ਚਾਰ ਹਫ਼ਤੇ, ਚਾਰ ਮਹੀਨੇ ਦਾ ਸਮਾਂ ਦੇਣ, ਹੁਣ ਯੂਪੀ ਵਾਂਗ ਬੁਲਡੋਜ਼ਰ ਵੀ ਆ ਜਾਣ ਦੇ ਬਾਵਜੂਦ ਨਸ਼ਾ ਉਦੋਂ ਤੱਕ ਖਤਮ ਹੋਣਾ ਔਖਾ ਹੈ ਜਦੋਂ ਤੱਕ ਇਸ ਦੇ ਸਾਰੇ ਪੱਖ ਨਹੀਂ ਸਮਝੇ ਜਾਂਦੇ। ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਇੱਕ ਨਜ਼ਰ ਅੱਜ ਜਗਰਾਉਂ ਵਿੱਚ ਨਸ਼ੇ ਕਾਰਨ ਹੋਈ ਮੌਤ ਦੇ ਸੰਬੰਧ ਵਿੱਚ ਕਰਨੀ ਬਣਦੀ ਹੈ। ਜਗਰਾਉਂ ਦੇ ਬੇਟ ਇਲਾਕੇ ਦੀ ਬਦਨਾਮੀ ਪਹਿਲਾਂ ਚਿੱਟੇ ਕਰਕੇ ਹੋਈ, ਪਰ ਉਸ ਤੋਂ ਬਾਅਦ ਤਾਂ ਹਰੇਕ ਥਾਂ ਉੱਤੇ ਇਹ ਨਸ਼ਾ ਆਸਾਨੀ ਨਾਲ ਮਿਲਣ ਲੱਗਿਆ। ਜਗਰਾਉਂ ਦੇ ਰਾਏਕੋਟ ਰੋਡ ਉੱਤੇ ਸਥਿਤ ਥਾਣਾ ਸਿਟੀ ਦੇ ਨੇੜਲੇ ਹੀ ਕੁਝ ਮੁਹੱਲੇ ਨਸ਼ੇ ਵਿਕਰੀ ਕਰਕੇ ਬਦਨਾਮ ਨੇ। ਇਸੇ ਰੋਡ ਉੱਤੇ ਹੀ ਅੱਜ ਨੌਜਵਾਨ ਦੀ ਮੌਤ ਹੋਈ। ਮੌਕੇ ਉੱਤੇ ਪਹੁੰਚੇ ਵਾਰਡ ਵਾਸੀਆਂ ਅਤੇ ਕਾਂਗਰਸੀ ਆਗੂ ਕੌਂਸਲਰ ਮੇਸ਼ੀ ਸਹੋਤਾ ਮੁਤਾਬਕ ਮ੍ਰਿਤਕ ਉਹਨਾਂ ਦੇ ਵਾਰਡ ਦਾ ਨਹੀਂ ਸੀ। ਇਸ ਸਮੇਂ ਮੌਜੂਦ ਲੋਕਾਂ ਤੇ ਕਾਂਗਰਸੀ ਆਗੂ ਮੇਸ਼ੀ ਸਹੋਤਾ ਨੇ ਨਸ਼ਾ ਕਰਨ ਅਤੇ ਵੇਚਣ ਵਾਲੇ ਛੋਟੇ-ਮੋਟੇ ਤਸਕਰਾਂ ਦੇ ਨਾਲ ਨਾਲ ਵੱਡੇ ਮਗਰਮੱਛਾਂ ਨੂੰ ਹੱਥ ਪਾਉਣ ਦੀ ਮੰਗ ਕੀਤੀ।
ਆਹ ਚੀਜ਼ ਇੱਥੇ ਲਾਸ਼ ਪਈ ਆ।
ਹਾਂਜੀ।
ਮੈਂ ਘਰੇ ਹੀ ਸੀਗਾ, ਨਹਾ ਕੇ ਖਾਣਾ ਖਾਣ ਲੱਗਾ ਸੀਗਾ, ਮੈਨੂੰ ਕਹਿੰਦੇ ਆਹ ਗੱਲ ਹੋਈ, ਮੈਂ ਉਵੇਂ ਹੀ ਛੱਡ ਕੇ ਭੱਜਿਆ।
ਠੀਕ ਹੈ ਜੀ।
ਤੇ ਆਉਂਦਿਆਂ ਜਦੋਂ ਦੇਖਿਆ, ਇਹਨੂੰ ਚੈੱਕ ਕੀਤਾ ਤਾਂ ਇਹਦੇ ਉਹ ਸਰੈਂਜ ਵਗੈਰਾ ਲੱਗੀ ਆ। ਹੋਰ ਵੀ ਇੱਥੇ ਕਈ ਨੀਡਲਸ ਤੁਸੀਂ ਆਹ ਦੇਖ ਹੀ ਸਕਦੇ ਹੋ ਪਈਆਂ ਨੇ।
ਅੱਛਾ ਜੀ।
ਅੱਜ ਤੋਂ ਆ ਤਿੰਨ ਚਾਰ ਦਿਨ ਪਹਿਲਾਂ ਵੀ ਇੱਥੇ ਇੱਕ ਮੌਤ ਇਸੇ ਤਰ੍ਹਾਂ ਹੀ ਹੋ ਕੇ ਹਟੀ ਆ।
ਅੱਛਾ ਜੀ। ਅੱਛਾ ਜੀ।
ਇਹ ਮੇਰੇ ਵਾਰਡ ਦੇ ਵਿੱਚ ਜਦੋਂ ਦਾ ਮੈਂ ਕਾਉਂਸਲਰ ਆ, ਇਹ ਚੌਥੀ ਲਾਸ਼ ਆ। ਇਹ ਬੜੀ ਮੰਦਭਾਗੀ ਘਟਨਾ ਆ। ਇੱਦਾਂ ਨੌਜਵਾਨ ਬੱਚੇ ਘੱਟ ਉਮਰ ਦੇ ਬੱਚੇ ਆ ਜਿਨ੍ਹਾਂ ਨੇ ਹਲੇ ਜਵਾਨੀ ਵੀ ਨਹੀਂ ਦੇਖਣੀ। ਮੈਂ ਕਹਿੰਦਾ ਦੇਰ ਆਏ ਦਰੁਸਤ ਆਏ, ਜੇ ਤਿੰਨਾਂ ਸਾਲਾਂ ਬਾਅਦ ਵੀ ਇਹਨਾਂ ਨੂੰ ਕੋਈ ਜਾਗ ਆਈ ਆ।
ਹਾਂ।
ਹਲੇ ਕੱਲ੍ਹ ਹੀ ਅਸੀਂ ਨਸ਼ਿਆਂ ਦੇ ਵਿਰੁੱਧ ਰਚਨਾ 'ਚ ਮੀਟਿੰਗ ਕਰਕੇ ਹਟਿਆ, ਮੈਂ ਉੱਥੇ ਪ੍ਰੈਜ਼ੈਂਟ ਸੀਗਾ, ਘੱਟ ਸੀਗਾ, ਡੀਐਸਪੀ ਸਾਹਿਬ ਸੀਗੇ, ਐਸਐਚਓ ਸਾਹਿਬਾਨ ਸਾਰੇ ਸੀਗੇ।
ਠੀਕ ਹੈ ਜੀ।
ਮੈਂ ਤਾਂ ਉੱਥੇ ਵੀ ਕਿਹਾ ਇਹ ਨਾ ਜਨਾਬ ਹਟਣਾ ਕਿਉਂ ਨਹੀਂ, ਇਹ ਪਿੱਛੇ ਜਿਹੜਾ ਸਿਸਟਮ ਤਾਣਾ ਬਾਣਾ ਨਾ, ਇਹ ਕੀ ਖਾਨਾ ਪੂਰਤੀ ਲਈ ਤਾਂ ਹੁੰਦਾ ਵੀ ਆ ਪੀਂਦਾ ਇਹਨੂੰ ਫੜਿਆ ਦਿੱਤਾ ਪਰਚਾ ਚੱਲ ਗਾ।
ਹੂੰ। ਹਾਂਜੀ,
ਜਿਹੜੇ ਵੇਚਦੇ ਆ ਨਾ ਉਹ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇਹ ਨਹੀਂ ਪੁੱਛਿਆ ਜਾਂਦਾ ਵੀ ਤੁਸੀਂ ਲਿਆ ਕੀ ਤੋਂ ਆ।
ਬਿਲਕੁਲ ਸਹੀ ਹੈ।
ਵੇਚਣ ਵਾਲੇ ਐਨ ਫਿਰਦੇ ਆ ਟੌਰਾਂ ਨਾਲ, ਗੱਡੀਆਂ ਰੱਖੀਆਂ, ਛੋਟੇ ਛੋਟੇ ਬੱਚਿਆਂ ਤੋਂ ਚੌਦਾਂ ਪੰਦਰਾਂ ਸਾਲਾਂ ਵਾਲਿਆਂ ਤੋਂ ਸਪਲਾਈ ਹੋ ਰਹੀ ਆ ਚਿੱਟੇ ਦੀ ਜਨਾਬ।
ਠੀਕ ਹੈ ਜੀ। ਠੀਕ ਆ। ਅੱਜ
ਬਿਲਕੁਲ ਤੁਸੀਂ ਦੇਖ ਹੀ ਰਹੇ ਹੋ, ਥੋੜੇ ਕਿਤੇ ਟਾਈਮ ਪਹਿਲੇ ਜਾਂ ਸੱਤ ਨੰਬਰ ਚੁੰਗੀ ਤੇ ਸੋਲਾਂ ਸਤਾਰਾਂ ਸਾਲਾਂ ਦਾ ਮੁੰਡਾ ਮਰਿਆ।
drug ਦੀ ਸਮੱਸਿਆ ਵਿੱਚ ਇਕੱਲਾ ਪੰਜਾਬ ਹੀ ਨਹੀਂ, ਸਗੋਂ ਕਈ ਹੋਰ ਸੂਬੇ ਵੀ ਫਸੇ ਹੋਏ ਨੇ। ਪਰ ਪੰਜਾਬ ਵਿੱਚ ਜਿਵੇਂ ਰੋਜ਼ਾਨਾ ਖੋਹ ਦੀਆਂ ਵਾਰਦਾਤਾਂ ਅਤੇ ਚੋਰੀਆਂ ਹੋ ਰਹੀਆਂ ਨੇ, ਇਸ ਦਾ ਸੰਬੰਧ ਵੀ ਸਿੱਧਾ ਨਸ਼ਿਆਂ ਨਾਲ ਹੈ। ਨਸ਼ਾ ਕਰਨ ਵਾਲੇ ਨਾ ਤਾਂ ਆਪਣੇ ਘਰ ਦਾ ਕੋਈ ਸਮਾਨ ਛੱਡਦੇ ਨੇ, ਨਾ ਹੀ ਆਂਢ ਗੁਆਂਢ ਦਾ। ਦੱਸਿਆ ਜਾਂਦਾ ਹੈ ਕਿ ਚਿੱਟੇ ਦੀ ਲਤ ਹੀ ਅਜਿਹੀ ਹੈ ਕਿ ਇੱਕ ਵਾਰ ਜਿਸ ਦੇ ਅੰਦਰ ਚਲਾ ਗਿਆ, ਉਸ ਦਾ ਖਹਿੜਾ ਚਾਹ ਕੇ ਵੀ ਨਹੀਂ ਛੁੱਟਦਾ। ਮੁੱਖ ਮੰਤਰੀ bhagwant mann ਨੇ ਦੋ ਸਾਲ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਕੇ ਵੀ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਸੀ। ਇਸ ਤੋਂ ਪਹਿਲਾਂ ਵੋਟਾਂ ਮੌਕੇ ਵੀ aam aadmi party ਨੇ ਚਾਰ ਮਹੀਨੇ ਵਿੱਚ ਨਸ਼ੇ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਸੀ। ਪਰ ਹੁਣ ਇੱਕ ਵਾਰ ਫੇਰ ਯੁੱਧ ਨਸ਼ਿਆਂ ਵਿਰੁੱਧ ਦੇ ਨਵੇਂ ਨਾਅਰੇ ਅਤੇ ਨਵੀਂ ਊਰਜਾ ਨਾਲ ਮੁਹਿੰਮ ਸ਼ੁਰੂ ਹੋਈ ਹੈ। drug ਦੀ ਸਮੱਸਿਆ ਨੂੰ ਸਮਝਣ ਲਈ ਇਸੇ ਚੈਨਲ ਉੱਤੇ ਪਈ ਦੂਜੀ ਵੀਡੀਓ ਦੇਖ ਸਕਦੇ ਹੋ, ਪਰ ਇੱਥੇ ਗੱਲ ਸਿਰਫ ਅੱਜ ਹੋਈ ਮੌਤ ਅਤੇ ਤਾਜ਼ਾ ਮੁਹਿੰਮ ਦੀ ਕਰਦੇ ਹਾਂ, ਜਿਸ ਨੂੰ ਲੈ ਕੇ ਸਵਾਲ ਅਤੇ ਵਿਵਾਦ ਖੜ੍ਹੇ ਹੋਣ ਲੱਗੇ ਨੇ। ਉਸ ਤੋਂ ਪਹਿਲਾਂ ਪੁਲਿਸ ਅਧਿਕਾਰੀ ਹਰਚਰਨ ਸਿੰਘ ਭੁੱਲਰ ਨੂੰ ਦੇਖੋ, ਜੋ ਨਸ਼ਾ ਤਸਕਰਾਂ ਨੂੰ ਮਿਲਦੀਆਂ ਮੁਫਤ ਦੀਆਂ ਸਰਕਾਰੀ ਸਹੂਲਤਾਂ ਬੰਦ ਕਰਨ ਬਾਰੇ ਜਾਣਕਾਰੀ ਦੇ ਰਹੇ ਨੇ।
ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਜਿਹੜੇ ਬੰਦੇ ਫੜੇ ਜਾਂਦੇ ਨੇ drug ਸਪਲਾਇਰ, ਉਹਨਾਂ ਦੇ ਜਿਹੜੇ ਕੇਸ ਰਜਿਸਟਰ ਨੇ, ਉਹ ਅਸੀਂ ਪਿਛਲੇ ਤਿੰਨਾਂ ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਜ਼ ਨੂੰ ਭੇਜ ਰਹੇ ਹਾਂ, ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਆਂ ਜਿਹੜੀਆਂ ਮਿਲੀਆਂ ਹੋਈਆਂ ਨੇ, ਉਹ ਬੰਦ ਕੀਤੀਆਂ ਜਾਣ। ਤੋ ਅਸੀਂ ਲਿਸਟ ਇੱਕ ਦੋ ਦਿਨ ਦੇ ਵਿੱਚ ਸਾਰੇ ਡੀਸੀਜ਼ ਨੂੰ ਭੇਜ ਦਿਆਂਗੇ, ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ, ਚਾਹੇ ਘਰ ਦੀ ਬਿਜਲੀ ਹੈ ਜਾਂ ਹੋਰ ਫੈਸਿਲਿਟੀਆਂ, ਜਿਹੜੇ ਜਿਹੜੇ drug ਪੈਡਲਰਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਨੇ, ਉਹ ਅਸੀਂ ਲਿਸਟ ਇੱਕ ਦੋ ਦਿਨ 'ਚ ਡੀਸੀ ਸਾਹਿਬਾਨਾਂ ਨੂੰ ਭੇਜਾਂਗੇ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਆਂ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀਆਂ ਉਹ ਬੰਦ ਕੀਤੀਆਂ ਜਾਣ।
ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਈ ਥਾਵਾਂ ਉੱਤੇ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਨੇ। ਅੱਜ ਵੀ ਬਠਿੰਡਾ ਸਮੇਤ ਹੋਰਨਾਂ ਥਾਵਾਂ ਉੱਤੇ ਇਹ ਬੁਲਡੋਜ਼ਰ ਮੁਹਿੰਮ ਜਾਰੀ ਰਹੀ। ਇਸ ਉੱਤੇ ਉਂਗਲ ਚੁੱਕਣ ਵਾਲੇ ਕਹਿ ਰਹੇ ਨੇ ਕਿ ਜਾਂ ਤਾਂ ਸਰਕਾਰੀ ਥਾਂ ਉੱਤੇ ਬਣੇ ਛੋਟੇ-ਮੋਟੇ ਘਰ ਢਾਏ ਜਾ ਰਹੇ ਨੇ ਜਾਂ ਫਿਰ ਆਮ ਲੋਕਾਂ ਦੇ ਇੱਟਾਂ ਨਾਲ ਬਣੇ ਸਧਾਰਨ ਘਰਾਂ ਉੱਤੇ ਬੁਲਡੋਜ਼ਰ ਚੱਲ ਰਿਹਾ ਹੈ। ਹੁਣ ਤੱਕ ਵੱਡੇ ਨਸ਼ਾ ਤਸਕਰ ਦੀ ਇੱਕ ਵੀ ਆਲੀਸ਼ਾਨ ਕੋਠੀ ਉੱਤੇ ਅਜਿਹੀ ਕਾਰਵਾਈ ਹੁੰਦੀ ਨਜ਼ਰ ਨਹੀਂ ਆਈ। ਚੰਗੀ ਗੱਲ ਹੈ, ਸਰਕਾਰ ਅਤੇ ਪੁਲਿਸ ਹਰੇਕ ਛੋਟੇ ਵੱਡੇ ਤਸਕਰ ਖਿਲਾਫ ਕਾਰਵਾਈ ਕਰ ਰਹੀ ਹੈ। ਇਹਨਾਂ ਛੋਟੀਆਂ ਮੱਛੀਆਂ ਦੇ ਨਾਲ ਨਾਲ ਵੱਡੇ ਮਗਰਮੱਛਾਂ ਨੂੰ ਨੱਪਣਾ ਜ਼ਿਆਦਾ ਜ਼ਰੂਰੀ ਹੈ, ਜਿੱਥੋਂ ਨਸ਼ੇ ਦੀ ਪੂਰੀ ਸਪਲਾਈ ਚੱਲਦੀ ਹੈ। ਸ਼੍ਰੋਮਣੀ akali dal ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੀ ਇਹੋ ਮੁੱਦਾ ਚੁੱਕ ਰਹੇ ਨੇ।
ਨਸ਼ਾ ਉਹ ਮੁੱਦਾ ਹੈ ਜਿਹੜਾ ਕਿ ਸਰਕਾਰ ਬਣਾਈ, ਜਿਹੜੇ ਮੁੱਦੇ ਤੇ ਤੁਸੀਂ ਹੁਣ ਮੁੱਖ ਮੰਤਰੀ bhagwant mann ਸਾਹਿਬ ਨੂੰ ਪਾਸੇ ਕਰਤਾ, ਹੁਣ ਕਹਿੰਦੇ ਜੀ ਪੰਜ ਕੈਬਨਿਟ ਮੰਤਰੀ ਉਹਦੇ ਤੇ ਕਾਰਵਾਈ ਕਰਨਗੇ। ਭਾਈ, ਕਾਰਵਾਈ ਕਰਨੀ ਹੈ ਪੁਲਿਸ ਨੇ, ਉਹ ਹੈ ਹੋਮ ਡਿਪਾਰਟਮੈਂਟ, ਉਹ ਹੈ ਮੁੱਖ ਮੰਤਰੀ ਦਾ ਡਿਪਾਰਟਮੈਂਟ, ਤੇ ਮੁੱਖ ਮੰਤਰੀ ਉਹ ਸਬ ਕਮੇਟੀ ਚ ਹੈ ਹੀ ਨਹੀਂ, ਮੁੱਖ ਮੰਤਰੀ ਉਹ ਤੋਂ ਬਾਹਰ। ਸੋ ਅੱਜ ਵੀ aam aadmi party ਨਸ਼ੇ ਦੇ ਮੁੱਦੇ ਤੇ ਸਿਰਫ ਤੇ ਸਿਰਫ ਸਿਆਸਤ ਕਰ ਰਹੀ ਹੈ। ਅੱਜ ਇਹਨਾਂ ਨੂੰ ਵੱਡੇ ਸਮਗਲਰ ਕਹਿ ਕੇ ਜਿਹੜੇ ਘਰ ਢਾਹ ਰਹੇ ਨੇ, ਹਾਲਾਂਕਿ ਚੰਗੀ ਗੱਲ ਹੈ, ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਕੀ ਇਹ ਕਾਰਵਾਈ ਸਿਲੈਕਟਿਵ ਹੋ ਰਹੀ ਹੈ? ਕਿਉਂਕਿ ਮਹੱਲਿਆਂ ਦੇ ਵਿੱਚ ਜਾ ਕੇ ਉਹ ਪੁਰਾਣੇ ਜਿਹੇ ਇੱਟਾਂ ਵਾਲੇ ਘਰ ਢਾਹ ਕੇ ਉਹ ਤਾਂ ਕੋਈ ਬਾਹਲੇ ਵੱਡੇ drug ਸਮਗਲਰ ਲੱਗ ਨਹੀਂ ਰਹੇ, ਉਹ ਤਾਂ ਕੋਈ ਬੰਗਲੇ ਹੈ ਨਹੀਂ। ਜਿੱਦਾਂ ਕੱਲ ਪਰਸੋਂ ਬੁਲਾਰਾ ਬੈਠਾ ਕਹਿ ਰਿਹਾ ਸੀ ਜੀ ਜਿਹੜੇ ਇੰਪਾਇਰ ਨੇ drug ਦੇ ਉੱਤੇ ਖੜੇ ਕੀਤੇ ਉਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਭਾਈ, ਉਹ ਤਾਂ ਮਹੱਲਿਆਂ 'ਚ ਇੱਕ ਇੱਕ ਕਮਰੇ ਦਾ ਘਰ ਹੈ, ਉਹ ਤਾਂ ਵੱਧੋ ਵੱਧ ਜਿਹੜੇ ਅਗਲੇ ਮੋਹਰੇ ਨੇ, ਜਿਹੜੇ ਡਰੱਗਾਂ ਦੇ ਤਸਕਰ ਨੇ, ਜਿਹੜੇ ਵੱਡੇ drug ਪੈਡਲਰ ਨੇ, ਇਹ ਤਾਂ ਉਹਨਾਂ ਦੇ ਮੋਹਰਿਆਂ ਦੇ ਘਰ ਦੇ ਉੱਤੇ ਜਾ ਕੇ ਬੁਲਡੋਜ਼ਰ ਚੱਲ ਰਿਹਾ ਹੈ। ਨਸ਼ੇ ਨੂੰ ਲੈ ਕੇ ਪੰਜਾਬ ਦੇ ਹਾਲਾਤ ਬੇਹੱਦ ਚਿੰਤਾਜਨਕ ਨੇ। ਇਸ ਕਾਲੀ ਹਨੇਰੀ ਨੇ ਪਤਾ ਨਹੀਂ ਪੰਜਾਬੀਆਂ ਦੇ ਕਿੰਨੇ ਘਰ ਬਰਬਾਦ ਕਰ ਦਿੱਤੇ। ਤੇ ਅੱਜ ਹਾਲਾਤ ਇਹ ਨੇ ਕਿ ਮਾਣਯੋਗ ਪੰਜਾਬ ਤੇ haryana ਹਾਈ ਕੋਰਟ ਨੇ ਵੀ ਪਿਛਲੇ ਦਿਨੀ ਇੱਕ ਵੱਡੀ ਟਿੱਪਣੀ bhagwant mann ਸਾਹਿਬ ਦੀ ਸਰਕਾਰ ਤੇ ਕੀਤੀ ਕਿ ਇਸ ਤਰੀਕੇ ਲੱਗ ਰਿਹਾ ਹੈ ਕਿ ਸਰਕਾਰ ਸੂਬੇ ਦੇ ਵਿੱਚ ਆਪ ਨਸ਼ਾ ਵਿਕਾ ਰਹੀ। ਅੱਜ ਤੱਕ ਦੇਸ਼ ਅੰਦਰ ਕਿਸੇ ਹਾਈ ਕੋਰਟ ਨੇ ਕਿਸੇ ਸਰਕਾਰ ਦੇ ਉੱਤੇ ਇੰਨੀ ਤਲਖ ਟਿੱਪਣੀ ਨਹੀਂ ਕੀਤੀ। ਇਹ ਕਲੰਕ ਮੁੱਖ ਮੰਤਰੀ bhagwant mann ਸਾਹਿਬ ਦੀ ਸਰਕਾਰ ਤੇ ਲੱਗਿਆ। ਗਵਰਨਰ ਸਾਹਿਬ ਸਰਹੱਦੀ ਜ਼ਿਲ੍ਹਿਆਂ ਦੇ ਦੌਰਿਆਂ ਦੌਰਾਨ ਬੜੀ ਵਾਰੀ ਕਹਿ ਚੁੱਕੇ ਨੇ ਕਿ ਨਸ਼ਾ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ। ਪਰ ਕੀ ਅੱਜ ਵੀ aam aadmi party ਦੀ ਸਰਕਾਰ ਨਸ਼ੇ ਨੂੰ ਖਤਮ ਕਰਨ ਲਈ ਸੁਹਿਰਦ ਹੈ? ਕਿਉਂਕਿ congress ਤੇ aam aadmi party ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਦੇ ਉੱਤੇ ਰਾਜਨੀਤੀ ਕੀਤੀ। rahul gandhi ਨੇ ਤਾਂ ਸੱਤਰ ਪਰਸੈਂਟ ਪੰਜਾਬੀਆਂ ਨੂੰ ਨਸ਼ੇੜੀ ਕਹਿਤਾ। arvind kejriwal ਸਾਹਿਬ ਬੜੇ ਵੱਡੇ ਵਾਅਦੇ ਲੈ ਕੇ ਆਏ। ਪਹਿਲਾਂ ਕੈਪਟਨ ਸਾਹਿਬ ਕਹਿੰਦੇ ਸੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਜੀ ਚਾਰ ਹਫ਼ਤਿਆਂ 'ਚ ਖਤਮ ਕਰ ਦਾਂਗੇ। arvind kejriwal ਕਹਿੰਦੇ ਚਾਰ ਮਹੀਨਿਆਂ 'ਚ ਖਤਮ ਕਰ ਦਾਂਗੇ। ਪਰ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਵੀ ਨਸ਼ਾ ਪੰਜਾਬ ਦੇ ਵਿੱਚ ਕਾਲੇ ਨਾਗ ਵਾਂਗੂ ਪੰਜਾਬ ਦੇ ਨੌਜਵਾਨਾਂ ਨੂੰ ਨਿਗਲਦਾ ਜਾ ਰਿਹਾ ਹੈ। ਕੀ ਕੀਤਾ ਇਹ ਦੋ ਸਰਕਾਰਾਂ ਨੇ?